Prime Asia TV ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ prime time. Prime time ਦੇ ਅੱਜ ਇਸ ਪ੍ਰੋਗਰਾਮ ਵਿੱਚ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ, ਇੱਕ ਤਾਂ ਪੰਜਾਬ ਦੀ ਰਾਜਨੀਤੀ ਦਾ ਜ਼ਿਕਰ ਕਰਾਂਗੇ। ਤਰਨਤਾਰਨ ਉਪ ਚੋਣ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਜਿੱਥੇ ਲੋਕਾਂ ਦਾ ਧੰਨਵਾਦ ਕਰ ਰਹੀ ਹੈ, 2027 ਲਈ ਰਾਹ ਪੱਧਰਾ ਹੋਇਆ ਵੀ ਮੰਨ ਰਹੀ ਹੈ, ਉੱਥੇ ਅਕਾਲੀ ਦਲ ਇਸ ਗੱਲ ਤੇ ਵਿਚਾਰਾਂ ਕਰ ਰਹੀ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਮਜ਼ਬੂਤੀ ਨਾਲ ਉੱਭਰੇ ਹਾਂ, ਹੋਰ ਮਜ਼ਬੂਤ ਪਾਰਟੀ ਨੂੰ ਕਿਵੇਂ ਕਰਾਂਗੇ। ਅੱਜ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦਾ ਧੰਨਵਾਦ ਕੀਤਾ ਤੇ ਉਧਰਲੇ ਪਾਸੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਪੁੱਛਿਆ ਗਿਆ ਕਿ ਅਕਾਲੀ ਦਲ ਦੇ ਨਾਲ ਜਾਂ ਭਾਰਤੀ ਜਨਤਾ ਪਾਰਟੀ ਨਾਲ ਕਿਸੇ ਤਰੀਕੇ ਦਾ ਕੋਈ ਗੱਠਜੋੜ ਹੋ ਸਕਦਾ ਹੈ, ਕੀ ਜਵਾਬ ਦਿੱਤੇ, ਉੱਤੇ ਗੱਲਬਾਤ ਅੱਜ ਕਰਾਂਗੇ। ਗੱਲਬਾਤ ਉਸ ਬੀਬੀ ਦੀ ਵੀ ਕਰਨੀ ਹੈ ਜਿਹੜੀ ਪਾਕਿਸਤਾਨ ਗਈ, ਉੱਥੇ ਜਾ ਕੇ ਉਹਨੇ ਨਿਕਾਹ ਕਰਾ ਲਿਆ। ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜ ਗਈਆਂ ਨੇ। ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਉੱਥੇ ਮਨਾਇਆ ਜਾਂਦਾ ਹੈ, ਲੋਕਾਂ 'ਚ ਆਸਥਾ ਹੈ, ਪਰ ਫਿਰ ਵੀ ਆਸਥਾ ਦੇ ਨਾਂ ਤੇ ਐਡਾ ਵੱਡਾ ਖਿਲਵਾੜ ਜਿਹੜਾ ਉਹ ਕਰਕੇ ਚਲੀ ਗਈ, ਉਹਦੇ ਬਾਰੇ ਕਈ ਖੁਲਾਸੇ ਹੋ ਰਹੇ ਨੇ। ਜ਼ਿਕਰ ਉਹਦਾ ਵੀ ਕਰਨਾ ਹੈ। ਜ਼ਿਕਰ ਪੰਜਾਬ ਦੇ ਉਹਨਾਂ ਲੋਕਾਂ ਦੇ ਖਾਤਿਆਂ ਦਾ ਵੀ ਕਰਾਂਗੇ ਜਿਹਦੇ ਵਿੱਚ ਠੱਗੀ ਠੋਰੀ ਕਰਨ ਦਾ ਕੰਮ ਚੱਲਦਾ ਹੈ ਤੇ ਹੁਣ ਸਰਕਾਰਾਂ ਸਖਤ ਹੋਈਆਂ ਨੇ। ਲੁਧਿਆਣੇ ਵਿੱਚ ਬਹੁਤ ਵੱਡੀ ਕਾਰਵਾਈ ਹੋਈ ਹੈ, 150 ਖਾਤੇ ਮਿਊਲ ਖਾਤੇ, ਉਹ ਮਿਊਲ ਖਾਤੇ ਕੀ ਹੁੰਦੇ ਆ ਉੱਤੇ ਵੀ ਗੱਲਬਾਤ ਕਰਨੀ, ਪਰ ਸ਼ੁਰੂਆਤ ਪੰਜਾਬ ਦੀ ਸਿਆਸਤ ਤੋਂ ਕਰਦੇ ਆ ਜੀ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਆਮ ਆਦਮੀ ਪਾਰਟੀ ਨੇ 10,000 ਤੋਂ ਵੱਧ ਵੋਟਾਂ ਨਾਲ ਇਹ ਸੀਟ ਜਿੱਤੀ ਹੈ ਤੇ ਪਾਰਟੀ ਹੁਣ ਦਾਅਵਾ ਕਰਦੇ ਸੀ 2027 ਦੇ ਵਿੱਚ ਵੀ ਇਸੇ ਤਰ੍ਹਾਂ ਆਪਣਾ ਪ੍ਰਦਰਸ਼ਨ ਵਧੀਆ ਤਰੀਕੇ ਨਾਲ ਕਰਾਂਗੇ। ਚਲੋ ਦਾਅਵਾ ਕਰਤਾ ਚੰਗੀ ਗੱਲ ਹੈ, ਪਰ ਇਹ ਹਮੇਸ਼ਾ ਹੁੰਦਾ ਕਿ ਜਦੋਂ ਕੋਈ ਉਪ ਚੋਣ ਹੁੰਦੀ ਹੈ ਤੇ ਮੌਜੂਦਾ ਪਾਰਟੀ, ਸੱਤਾਧਾਰੀ ਪਾਰਟੀ ਜਿੱਤ ਹਾਸਲ ਕਰ ਹੀ ਲੈਂਦੀ ਹੈ ਜ਼ਿਆਦਾਤਰ, ਕਿਉਂਕਿ ਉੱਥੋਂ ਦੀਆਂ ਪੰਚਾਇਤਾਂ ਨੂੰ, ਪੰਚਾਂ ਸਰਪੰਚਾਂ ਨੂੰ, ਲੋਕਾਂ ਨੂੰ ਲੱਗਦਾ ਹੁੰਦਾ ਕਿ ਸਾਡੇ ਥੋੜ੍ਹੇ ਬਹੁਤੇ ਜਿਹੜੇ ਕੰਮ ਹੈ, ਅੜੇ ਕੰਮ ਹੈ, ਇਹੀ ਕੰਮ ਆਉਣਗੇ ਤੇ ਅਸੀਂ ਇਹਨਾਂ ਨੂੰ ਵੋਟਾਂ ਪਾ ਦਈਏ ਤੇ ਕੋਈ ਫੰਡ ਮਿਲੂਗਾ, ਚਲੋ ਇਸ ਕਰਕੇ ਜਿੱਤ ਜਾਂਦਾ ਕੰਮ। ਹੁਣ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਇਹ ਸੋਚੇ ਕਿ ਸਾਡੇ ਰਾਹ ਪੱਧਰਾ, ਇਹ ਦੇਖਣਾ ਪੈਣਾ ਕਿ ਆਮ ਆਦਮੀ ਪਾਰਟੀ ਲਈ ਵੀ ਰਾਹਾਂ ਸੌਖੀਆਂ ਨਹੀਂ, ਕਿਉਂਕਿ ਕੁਛ ਕੁ ਥਾਵਾਂ ਤੇ ਕੁਛ ਕੁ ਬੂਥ ਤੇ ਵੋਟਾਂ 30 ਤੋਂ ਵੀ ਘੱਟ ਪਈਆਂ ਤੇ ਕੁਛ ਕੁ ਥਾਵਾਂ ਤੇ ਅਕਾਲੀ ਦਲ ਨੂੰ ਵੀ ਵਿਚਾਰ ਕਰਨਾ ਪੈਣਾ ਕਿ ਉਹਨਾਂ ਨੂੰ ਵੀ 18 ਵੋਟਾਂ ਪਈਆਂ। ਦੇਖੋ ਇਹ ਤਾਂ ਹੁੰਦਾ ਹੀ ਹੈ ਵੈਸੇ ਪਿੰਡਾਂ ਦੇ ਵਿੱਚ ਕੋਈ ਕਾਂਗਰਸ ਨਾਲ ਸੰਬੰਧਿਤ ਹੋ ਸਕਦਾ, ਕੋਈ ਅਕਾਲੀ ਦਲ ਦੇ ਨਾਲ, ਭਾਰਤੀ ਜਨਤਾ ਪਾਰਟੀ ਦਾ ਆਧਾਰ ਓਨਾ ਨਹੀਂ ਗਾ ਜੇ, ਪਰ ਫਿਰ ਵੀ ਕੋਈ ਲੋਕ ਕਾਂਗਰਸ ਜਾਂ ਅਕਾਲੀ ਦਲ ਨਾਲ ਸੰਬੰਧਿਤ ਹੋ ਸਕਦੇ ਆ। ਪਰ ਮਸਲਾ ਇਹ ਵੀ ਹੈ ਕਿ ਜੇਕਰ ਕਈ ਥਾਵਾਂ ਤੇ 50 ਤੋਂ ਘੱਟ, 100 ਤੋਂ ਘੱਟ ਵੋਟਾਂ ਪੈਣ ਤਾਂ ਉੱਥੇ ਆਪਣੇ ਆਪਣੇ ਪਾਰਟੀ ਦੇ ਉਮੀਦਵਾਰਾਂ ਨੂੰ ਪਾਰਟੀ ਪੱਧਰ ਤੇ ਇਹ ਗੱਲ ਸੋਚਣੀ ਬਣਦੀ ਆ ਕਿ ਆਖਿਰ ਇਹ ਸਾਰਾ ਕੁਝ ਕਿਉਂ ਹੋਇਆ। ਅੱਜ ਸੁਖਬੀਰ ਸਿੰਘ ਬਾਦਲ ਤਰਨਤਾਰਨ ਹਲਕੇ ਦੇ ਵੱਖ-ਵੱਖ ਥਾਵਾਂ ਤੇ ਪਹੁੰਚੇ, ਉੱਥੇ ਜਾ ਕੇ ਲੋਕਾਂ ਦਾ ਧੰਨਵਾਦ ਕੀਤਾ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ, ਦੂਸਰੇ ਨੰਬਰ ਤੇ ਆਏ ਆ, ਧੰਨਵਾਦ ਕੀਤਾ, ਕਿਉਂਕਿ ਇਹ ਵੀ ਉਹਨਾਂ ਲਈ ਜਿੱਤ ਹੈ। ਦੂਸਰੇ ਨੰਬਰ ਤੇ ਆਉਣਾ ਅਕਾਲੀ ਦਲ ਲਈ ਜਿੱਤ ਹੈ, ਕਿਉਂਕਿ ਸੀਟ ਜਿੱਤਣੀ ਕਿ ਨਹੀਂ ਜਿੱਤਣੀ ਬਾਅਦ ਦੀ ਗੱਲ ਸੀ, ਪਰ ਦੂਸਰੇ ਨੰਬਰ ਤੇ ਲੈ ਕੇ ਆਉਣਾ ਅਕਾਲੀ ਦਲ ਨੇ ਇਹਦਾ ਧੰਨਵਾਦ ਬਹੁਤ ਕੀਤਾ ਲੋਕਾਂ ਦਾ। ਹੁਣ ਮਸਲਾ ਇਹ ਆ ਕਿ ਇਸ ਵੇਲੇ ਇੱਕ ਚਰਚਾ ਛਿੜ ਗਈ ਹੈ ਨਵੀਂ ਕਿ ਜੇ ਅਕਾਲੀ ਦਲ ਨੇ ਗੱਠਜੋੜ ਕੀਤਾ ਹੁੰਦਾ ਤਾਂ ਉਹ ਜਿੱਤ ਸਕਦੇ ਸੀ। ਦੇਖੋ, ਮਨਦੀਪ ਸਿੰਘ ਖਾਲਸਾ ਜਾਂ ਮਨਦੀਪ ਸਿੰਘ ਖਾਲਸਾ ਨੇ ਗੱਠਜੋੜ ਕੀਤਾ ਹੁੰਦਾ ਤੇ ਪਾਰਟੀ ਨੇ, ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕੀਤੀ ਹੁੰਦਾ, ਗੱਲ ਕੁਛ ਹੋਰ ਹੁੰਦੀ। ਪਰ ਇੱਥੇ ਜਦੋਂ ਦੋ ਸਿਆਸੀ ਪਾਰਟੀਆਂ ਦੀ ਗੱਲ ਆਉਂਦੀ ਹੈ, ਗੱਠਜੋੜ ਉਹਨਾਂ 'ਚ ਹੋਣਾ। ਕੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ? ਅੰਦਰ ਖਾਤੇ ਫਿਰ ਤੋਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ। ਕੁਝ ਦਿਨ ਪਹਿਲਾਂ ਰਵਨੀਤ ਸਿੰਘ ਬਿੱਟੂ ਕਹਿੰਦੇ ਅਸੀਂ ਇਕੱਲਿਆਂ ਨੇ ਚੋਣ ਲੜਨੀ ਹੈ। ਠੀਕ ਹੈ, ਤੁਹਾਨੂੰ ਲੱਗਦਾ ਤੇ ਲੜਨੀ ਚਾਹੀਦੀ ਹੈ। ਜੇ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਇੰਨੇ ਪੈਰ ਤੁਸੀਂ ਪਸਾਰ ਲਿਆ ਕਿ ਆਰਾਮ ਨਾਲ ਜਿੱਤੀਓਗੇ ਤਾਂ ਕੋਈ ਔਖੀ ਗੱਲ ਨਹੀਂ। ਪਰ ਮੈਂ ਫਿਰ ਕਹਿੰਦਾ ਕਿ ਜਾਖੜ ਸਾਹਿਬ ਦੀ ਬਾਰ-ਬਾਰ ਗੱਲ ਇਹਨਾਂ ਨੂੰ ਚੇਤੇ ਆਉਣੀ ਚਾਹੀਦੀ ਹੈ, ਜਿਹੜੇ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ ਖੇਤਰੀ ਪਾਰਟੀ ਦਾ ਹੋਣਾ ਜ਼ਰੂਰੀ ਹੈ ਤਾਂ ਕਿ ਉੱਥੋਂ ਦੇ ਮੁੱਦਿਆਂ ਤੇ ਗੱਲ ਕੀਤੀ ਜਾ ਸਕੇ। ਸਿੱਧੇ ਨਹੀਂ ਅਸਿੱਧੇ ਰੂਪ ਦੇ ਵਿੱਚ ਜਾਖੜ ਸਾਹਿਬ ਦਾ ਇਹ ਇਸ਼ਾਰਾ ਅਕਾਲੀ ਦਲ ਦੇ ਵੱਲ ਸੀ ਤੇ ਬਹੁਤ ਸਾਰੇ ਭਾਰਤੀ ਜਨਤਾ ਦੇ ਪਾਰਟੀ ਦੇ ਲੀਡਰਾਂ ਨੇ ਪਹਿਲਾਂ ਇਸ ਗੱਲ ਤੇ ਹਾਮੀ ਭਰੀ ਸੀ, ਗੱਠਜੋੜ ਹੋਣਾ ਚਾਹੀਦਾ। ਫਿਰ ਕੁਛ ਨੇ ਕਿਹਾ ਸੀ ਨਹੀਂ ਅਸੀਂ ਇਕੱਲੇ ਚੋਣਾਂ ਲੜਨਾਂਗੇ, ਪਰ ਇਹ ਗੱਠਜੋੜ ਆਉਣ ਵਾਲੇ ਸਮੇਂ 'ਚ ਹੋ ਸਕਦਾ। ਹੁਣ ਦੂਸਰੀ ਗੱਲ ਇੱਕ ਹੋਰ ਹੈ, ਹੁਣ ਅਕਾਲੀ ਦਲ ਤੋਂ ਵੱਖ ਹੋਏ ਕੁਛ ਕੁ ਲੀਡਰ ਜਿਨ੍ਹਾਂ ਨੂੰ ਸੁਧਾਰ ਲਹਿਰ ਦੀ ਲੀਡਰਾਂ ਦੇ ਤੌਰ ਤੇ ਦੇਖਿਆ ਗਿਆ, ਜਿਨ੍ਹਾਂ ਨੂੰ ਅਕਾਲੀ ਦਲ ਮੂਲ ਸੁਰਜੀਤੀ ਦੇ ਤੌਰ ਤੇ ਦੇਖਿਆ ਗਿਆ, ਕੀ ਇਹ ਲੀਡਰ ਇਕੱਠੇ ਹੋਣਗੇ ਜਾਂ ਨਹੀਂ? ਅੱਜ ਅੰਦਰ ਖਾਤੇ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਕਿ ਇਹਨਾਂ ਨੂੰ ਮਨਾਉਣ ਦਾ ਕੰਮ ਸ਼ੁਰੂ ਹੋ ਗਿਆ। ਇਹਨਾਂ ਨੇ ਵੀ ਕੁਝ ਕੁ ਨੇ ਪਹੁੰਚ ਕਰਨੀ ਸ਼ੁਰੂ ਕਰ ਦਿੱਤੀ ਹੈ। 2027 ਤੱਕ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੋ ਸਕਦਾ ਕਿ ਇਹ ਸਾਰੇ ਜਣੇ ਇੱਕ ਮੰਚ ਤੇ ਆ ਜਾਣ। ਪਤਾ ਕੁਛ ਨਹੀਂ ਹੁੰਦਾ ਬੀਬੀ ਜਗੀਰ ਕੌਰ ਕਿਹੜੇ ਵੇਲੇ ਰੁੱਸੇ ਆ ਤੇ ਕਿਹੜੇ ਵੇਲੇ ਨਾਲ ਆ ਕੇ ਖੜ ਗਏ ਸੀ। ਪਤਾ ਕੋਈ ਨਹੀਂ ਹੁੰਦਾ ਕਿ ਵਡਾਲਾ ਸਾਹਿਬ ਕਿੱਧਰੋਂ ਜਾ ਕੇ ਕਿੱਧਰ ਖੜੇ ਹੋ ਜਾਣ। ਇਹ ਵੀ ਪਤਾ ਨਹੀਂ ਅਯਾਲੀ ਸਾਹਿਬ ਕਿੱਧਰ ਚੱਲ ਜਾਣ। ਪਰ ਅਜੇ ਤੱਕ ਹਾਲਾਂਕਿ ਇਹ ਸੰਭਾਵਨਾਵਾਂ ਨੇ, ਅਸੀਂ ਨਹੀਂ ਕਹਿੰਦੇ ਨਹੀਂ ਜਾਣਾ ਹੀ, ਇਹ ਸੰਭਾਵਨਾਵਾਂ ਨੇ, ਪਰ ਪਤਾ ਥੋੜ੍ਹੀ ਹੁੰਦਾ, ਸਿਆਸਤ ਵਿੱਚ ਤਿਲਕਣਬਾਜ਼ੀ ਬਹੁਤ ਹੈ। ਅੱਜ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਕਿਸੇ ਪਾਰਟੀ ਨਾਲ ਗੱਠਜੋੜ ਹੋ ਸਕਦਾ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਨਾਲ, ਉਹ ਕਹਿੰਦੇ ਅਸੀਂ ਇਸ ਗੱਲ ਤੇ ਤਾਂ ਵਿਚਾਰ ਹੀ ਨਹੀਂ ਕੀਤੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਜਿਹੜੇ ਇੱਕ ਦੂਸਰੇ ਨੂੰ ਕਹਿੰਦੇ ਕਿ ਇਹ ਏਜੰਸੀਆਂ ਦੇ ਬੰਦੇ ਨੇ, ਇਹਨਾਂ ਨੂੰ ਤਾਂ ਏਜੰਸੀਆਂ ਨੇ ਖੜਾ ਕੀਤਾ ਹੈ, ਇਹ ਇੱਕ ਮੰਚ ਤੇ ਇਕੱਠੇ ਹੁੰਦੇ ਪਹਿਲਾਂ ਵੀ ਦੇਖੇ ਗਏ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਗਦਾ ਹੋ ਸਕਦਾ। ਪੰਜਾਬ ਦੀ ਸਿਆਸਤ ਦਾ ਕੁਝ ਵੀ ਪਤਾ ਨਹੀਂ ਇਹ ਕਿੱਧਰ ਨੂੰ ਚਲੇ ਜਾਣੀ ਹੈ। ਚਲੋ ਇਹ ਤਾਂ ਗੱਲ ਹੋ ਗਈ ਸਿਆਸਤ ਦੀ। ਅਗਲੀ ਗੱਲ ਉਹ ਕਰਦੇ ਆ ਕਪੂਰਥਲੇ ਦੀ ਉਸ ਬੀਬੀ ਦੀ ਜਿਹੜੀ ਸ਼ਰਧਾ ਦੇ ਤੌਰ ਤੇ ਉਸ ਜਥੇ ਨਾਲ ਸ਼ਾਮਲ ਹੋ ਕੇ ਪਾਕਿਸਤਾਨ ਸ਼੍ਰੀ ਨਨਕਾਣਾ ਸਾਹਿਬ ਦੀ ਧਰਤੀ ਦਾ ਨਤਮਸਤਕ ਹੋਣ ਲਈ ਗਏ ਸੀ ਕਿ ਉੱਥੇ ਗੁਰੂ ਸਾਹਿਬ ਦਾ, ਸ੍ਰੀ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਮਨਾਇਆ ਜਾਣਾ। 1932 ਜਣਿਆਂ ਦਾ ਜਥਾ ਤੇ ਉਹਦੇ ਵਿੱਚੋਂ ਉਹ ਬੀਬੀ ਉੱਥੇ ਜਾ ਕੇ ਗਾਇਬ ਹੋ ਗਈ, ਲਾਪਤਾ ਹੋ ਗਈ। ਬਾਅਦ 'ਚ ਖਬਰਾਂ ਆਈਆਂ ਕਿ ਉਹ ਕਿਤੇ ਗਈ ਨਹੀਂ, ਉਹਨੇ ਉੱਥੇ ਜਾ ਕੇ ਨਾਂ ਬਦਲ ਲਿਆ ਤੇ ਉੱਥੇ ਜਾ ਕੇ ਉਹਨੇ ਨਿਕਾਹ ਕਰਾ ਲਿਆ। ਤੇ ਖਬਰਾਂ ਇਹ ਵੀ ਆ ਗਈਆਂ ਨੇ ਕਿ sarabjit kaur ਜਿਹਨੇ ਨਿਕਾਹ ਕਰਾਇਆ, ਹੁਣ ਉਹਦੇ ਬਾਬਤ ਇੱਕ ਇੱਕ ਕਰਕੇ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਪੰਜਾਬ ਦੇ ਵਿੱਚ ਵੀ ਜਿਸ ਪਿੰਡ ਨਾਲ ਉਹ ਸੰਬੰਧਿਤ ਸੀ, ਉੱਥੇ ਵੀ ਲੋਕਾਂ ਦੇ ਨਾਲ ਗੱਲਬਾਤ ਕਰਦਿਆਂ ਇੱਕ ਗੱਲਾਂ ਪਤਾ ਲੱਗੀਆਂ ਕਿ ਆਧਾਰ ਬਹੁਤਾ ਵਧੀਆ ਨਹੀਂ। ਤੇ ਚਰਚਾਵਾਂ ਇਹ ਵੀ ਹੈ ਕਿ ਉਹਦੇ ਖਿਲਾਫ ਬਹੁਤ ਸਾਰੇ ਮਾਮਲੇ ਦਰਜ ਹੈ। ਤੇ ਪਤਾ ਇਹ ਵੀ ਲੱਗਿਆ ਅੱਗੇ ਉਹਦੇ ਮੁੰਡਿਆਂ ਦੇ ਖਿਲਾਫ ਵੀ 10-10 ਮਾਮਲੇ ਦਰਜ ਹੈ। ਹੁਣ ਅੰਦਾਜ਼ਾ ਲਾਓ, ਕ੍ਰਿਮੀਨਲ ਰਿਕਾਰਡ ਹੋ ਗਿਆ, ਜੇ ਗੱਲ ਬਿਲਕੁਲ ਠੀਕ ਹੈ, ਕਿਉਂਕਿ ਇੱਕ ਬਹੁਤ ਵੱਡੀ ਅਖਬਾਰ ਨੇ ਇਹਦੇ ਬਾਰੇ ਖਬਰ ਛਾਪੀ ਹੈ। ਹੁਣ ਜੇ SGPC ਦੇ ਮੈਂਬਰ ਜਿਹੜੇ ਨੇ ਉਹਨਾਂ ਨੇ ਵੀ ਅੱਜ ਸਪਸ਼ਟੀਕਰਨ ਦਿੱਤਾ, ਉਹ ਬੀਬੀ ਜੀ ਨੇ ਇੱਕ ਸਪਸ਼ਟੀਕਰਨ ਦਿੱਤਾ, SGPC ਦੀ ਮੈਂਬਰ ਹੈ। ਉਹ ਕਹਿੰਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਵਿੱਚ ਇਹਨਾਂ ਨੇ ਪਹੁੰਚ ਕੀਤੀ ਸੀ ਤੇ ਉੱਥੋਂ ਹੀ ਉਹਨਾਂ ਦੇ ਪਿੰਡ ਦਾ ਇੱਕ ਨੰਬਰਦਾਰ ਹੈ, ਉਹਨੇ ਪਹੁੰਚ ਕੀਤੀ ਸੀ ਕਿ ਭਾਈ ਇਹਨਾਂ ਦਾ ਵੀਜ਼ਾ ਜਿਹੜਾ ਆਪਾਂ ਲਵਾਉਣਾ। ਤੇ ਬੀਬੀ ਜਿਹੜੇ ਮੈਂਬਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਤੇ ਵੀ ਕਹਿਤਾ ਕਿ ਇਹ ਕ੍ਰਿਮੀਨਲ ਰਿਕਾਰਡ ਜਿਹੜਾ ਇਹਦਾ ਸੀਗਾ ਸਾਨੂੰ ਥੋੜ੍ਹੀ ਉਹਦਾ ਪਤਾ, ਤੇ ਨਾ ਹੀ ਸਾਡਾ ਕੰਮ ਆ ਉਹਦੀ ਜਾਂਚ ਕਰਨੀ, ਇਹ ਕੰਮ ਪੁਲਿਸ ਦਾ, ਇਹ ਕੰਮ ਭਾਰਤ ਸਰਕਾਰ ਦਾ। ਅਸੀਂ ਤੇ ਇਹ ਦੇਖਣਾ ਸੀ ਕਿ ਬੰਦਾ ਜਿਹਨੇ ਪਾਕਿਸਤਾਨ ਜਾਣਾ ਉਹ ਸਿੱਖ ਧਰਮ ਦੇ ਪ੍ਰਤੀ ਕਿੰਨਾ ਕੁ ਸਮਰਪਿਤ ਹੈ। ਉਹਨੇ ਇਹ ਦੇਖਣਾ ਸੀ ਕਿ ਬੰਦਾ ਉੱਥੇ ਜੇ ਜਾਵੇਗਾ ਜਥੇ ਨਾਲ ਤਾਂ ਕਿਸ ਤਰ੍ਹਾਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਕੇ ਕਿੰਨੇ ਦਿਨਾਂ ਬਾਅਦ ਵਾਪਸ ਆਵੇਗਾ। ਇਸ ਤੇ ਕਹਿੰਦੇ ਇਹ ਚੀਜ਼ ਦੇਖਣੀ, ਕਿਉਂਕਿ ਪੁੱਛ ਪੜਤਾਲ ਇੰਨੀ ਕੀ ਹੁੰਦੀ ਹੈ, ਇਹ ਤੋਂ ਇਲਾਵਾ ਸਾਨੂੰ ਕੁਝ ਵੀ ਕਹਿੰਦੇ ਪਤਾ ਨਹੀਂ। ਪਰ ਪਿੰਡ ਵਾਲਿਆਂ ਨੇ ਹੁਣ ਕਈ ਖੁਲਾਸੇ ਕਰ ਦਿੱਤੇ ਆ। ਉਹਨਾਂ ਦੇ ਪਿੰਡ ਵਾਲਿਆਂ ਨੇ ਕਿਹਾ ਕਿ ਬੀਬੀ ਦੇ ਘਰ ਇੱਕ ਵਾਰੀ ਪਹਿਲਾਂ ਰੇਡ ਵੱਜੀ ਸੀ ਤੇ ਲੱਖਾਂ ਰੁਪਈਆ ਇਹ ਤੋਂ ਬਰਾਮਦ ਹੋਇਆ ਸੀ, ਪੈਸੇ ਦੀ ਕੋਈ ਕਮੀ ਨਹੀਂ, ਇਹਨੇ ਅਜਿਹਾ ਕੀਤਾ ਕਿਉਂ ਕਹਿੰਦੇ ਸਾਨੂੰ ਵੀ ਨਹੀਂ ਪਤਾ। ਪਰ ਉਸ ਤੋਂ ਵੀ ਅੱਗੇ ਇੱਕ ਵੱਡੀ ਗੱਲ ਹੈ, ਚਾਹੇ ਇਹਨੇ ਉੱਥੇ ਜਾ ਕੇ ਆਪਣਾ ਨਾਮ ਬਦਲ ਲਿਆ ਪਰ ਇਸਲਾਮ ਕਬੂਲ ਕਰ ਲਿਆ, ਪਰ ਇਸਲਾਮ ਤੋਂ ਪਹਿਲਾਂ ਜਦੋਂ ਉੱਥੇ ਪਹੁੰਚੀ ਸੀ ਕਹਿੰਦੇ ਆ ਕਿ ਇੱਕ ਦਿਨ ਦੇ ਬਾਅਦ ਹੀ ਨਿਕਾਹ ਕਰ ਲਿਆ। ਪਰ ਹੁਣ ਜਦੋਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ ਨੇ ਤਾਂ ਖਬਰਾਂ ਆ ਰਹੀਆਂ ਨੇ ਕਿ ਇਹਦੇ ਖਿਲਾਫ ਇੱਥੇ ਕਈ ਕ੍ਰਿਮੀਨਲ ਕੇਸ ਦਰਜ ਹੈ। ਕੁੜੀਆਂ ਨੂੰ ਦੇਹ ਵਪਾਰ ਦੇ ਧੰਦੇ ਵੱਲ ਵੀ ਧਕੇਲਿਆ ਗਿਆ ਸੀ, ਇਸ ਤਰ੍ਹਾਂ ਦੀਆਂ ਖਬਰਾਂ ਵੀ ਹੈ। ਤੇ ਬਹੁਤ ਸਾਰੀਆਂ ਕੁੜੀਆਂ ਦੀ ਖਰੀਦੋ ਫਰੋਖਤ ਦਾ ਕੰਮ ਵੀ ਇਹਨੇ ਕੀਤਾ। ਜੇ ਇਸ ਤਰ੍ਹਾਂ ਦੋਸ਼ ਲੱਗੇ ਹੈ ਤਾਂ ਠੀਕ ਹੈ, ਇਹਦੇ ਵਿੱਚ ਜਾਂਚ ਤੋਂ ਬਾਅਦ ਬਹੁਤ ਕੁਝ ਪਤਾ ਲੱਗੇਗਾ, ਪਰ ਅਸੀਂ ਉਸ ਅਖਬਾਰ ਦੀ ਰਿਪੋਰਟ ਦੇ ਆਧਾਰ ਤੇ ਤੁਹਾਡੇ ਤੱਕ ਗੱਲ ਰੱਖਣ ਦਾ ਯਤਨ ਕਰਦੇ ਪਏ ਕਿ ਪਿੰਡ ਦੇ ਵਿੱਚ ਇਹਦੀ ਕੋਠੀ ਬਹੁਤ ਵੱਡੀ ਹੈ ਤੇ ਘਰ ਵਾਲਾ ਇਹਦਾ ਸ਼ਾਇਦ ਵਿਦੇਸ਼ ਵਿੱਚ ਹੈ, ਪਰ ਉਹਨਾਂ ਦਾ ਤਲਾਕ ਹੋ ਗਿਆ, ਪਰ ਇੱਥੇ ਕੇਸ ਕਈ ਚੱਲਦੇ ਪਏ ਆ। ਜੇ ਅਜਿਹਾ ਹੁਣ ਸਾਰਾ ਕੁਝ ਸਾਹਮਣੇ ਆਉਣ ਲੱਗਿਆ, ਪਿੰਡ ਵਾਲਿਆਂ ਨੇ ਇੱਕ ਇੱਕ ਕਰਕੇ ਇਹ ਗੱਲਾਂ ਸਾਹਮਣੇ ਲਿਆਂਦੀਆਂ ਨੇ, ਇਹਦਾ ਮਤਲਬ ਹੈ ਗੜਬੜੀਆਂ ਕਿਤੇ ਨਾ ਕਿਤੇ ਕੁਛ ਹੋਈਆਂ ਨੇ। ਹੁਣ ਜਥੇ ਦਾ ਕੰਮ ਉੱਥੇ ਜਾ ਕੇ ਧਾਰਮਿਕ ਥਾਵਾਂ ਤੇ ਜਾ ਕੇ ਨਤਮਸਤਕ ਹੋਣਾ ਸੀ, ਪਰ ਮੈਂ ਫਿਰ ਦੱਸ ਦਿੰਦਾ ਇਹ ਕੋਈ ਪਹਿਲਾ ਕੇਸ ਨਹੀਂਗਾ, ਇਸ ਤਰ੍ਹਾਂ ਦੇ ਦੋ ਕੇਸ ਸਾਹਮਣੇ ਆ ਗਏ ਆ। ਇਹਨਾਂ ਦੇ ਵਿੱਚੋਂ ਇੱਕ ਕੇਸ ਗੜ੍ਹਸ਼ੰਕਰ ਨਾਲ ਸੰਬੰਧਿਤ ਸੀ। ਉਹ ਬੀਬੀ ਨਨਕਾਣਾ ਸਾਹਿਬ ਗਈ, ਰਸਤੇ ਦੇ ਵਿੱਚ ਜਦੋਂ ਨਨਕਾਣਾ ਸਾਹਿਬ ਗਈ, ਵਾਪਸ ਆਉਂਦੇ ਗਾਇਬ ਹੋ ਗਈ ਤੇ ਪਤਾ ਲੱਗਿਆ ਉਹਨੇ ਵੀ ਉੱਥੇ ਨਿਕਾਹ ਕਰਾ ਲਿਆ। ਉਹਦਾ ਰੌਲਾ ਬਹੁਤ ਲੰਬਾ ਪਿਆ, ਬਹੁਤ ਲੰਬਾ ਪਿਆ। ਜਾਂਚ ਕਮੇਟੀ ਬੈਠੀ ਪਰ ਉਹਦਾ ਵੀ ਬਣਿਆ ਕੁਛ ਵੀ ਨਹੀਂ। ਹੁਣ ਚਰਚਾ ਤਾਂ ਇੱਥੋਂ ਤੱਕ ਵੀ ਹੈ ਕਿ ਜਿਹੜੀ ਬੀਬੀ ਉਹ ਗੜ੍ਹਸ਼ੰਕਰ ਦੀ ਸੀ, ਉੱਥੇ ਗਈ, ਇੱਕ ਸਿੱਖ ਪਰਿਵਾਰ ਦੇ ਵਿੱਚੋਂ ਸੀ ਤੇ ਉਹ ਕੁਝ ਦਿਨ ਪਹਿਲਾਂ ਸਰਾਂ ਦੇ ਵਿੱਚ ਰਹਿ ਕੇ ਗਈ ਹੈ। ਹੁਣ ਸਰਾਂ ਦੇ ਵਿੱਚ ਰਹਿਣ ਵਾਲੇ ਕੁਛ ਕੁ ਜਿਹੜੇ ਮੈਂਬਰ ਨੇ ਉਹਨਾਂ ਦੇ ਉੱਪਰ ਬਹੁਤ ਵੱਡੇ ਵੱਡੇ ਦੋਸ਼ ਵੀ ਲੱਗੇ ਸੀ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਅਜੇ ਤੱਕ ਉਹਦੀ ਕਦੀ ਪੂਰੀ ਨਹੀਂ ਹੋਈ। ਤੇ ਹੁਣ ਆ ਸਰਬਜੀਤ ਵਾਲੇ ਮਾਮਲੇ ਦੇ ਵਿੱਚ ਜਿਸ ਹਿਸਾਬ ਦੇ ਨਾਲ ਖਬਰਾਂ ਆ ਰਹੀਆਂ ਨੇ, ਉੱਥੇ ਜਾ ਕੇ ਉਹਨੂੰ ਧੋਖਾਧੜੀ ਕੀਤੀ ਹੈ। ਉੱਥੇ ਜਾ ਕੇ ਕਿਉਂਕਿ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਗਏ ਸੀ, ਪਰ ਉੱਥੇ ਜਾ ਕੇ ਜਿਹੜੇ ਕੰਮ ਕੀਤੇ ਨੇ ਉਹਦਾ ਰੌਲਾ ਵੱਧ ਪੈ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਦੇ ਵਿੱਚ ਇਹ ਕਹਿ ਦਿੱਤਾ ਕਿ ਕੱਲੀਆਂ ਬੀਬੀਆਂ ਨੂੰ ਵੀਜ਼ਾ ਹੁਣ ਨਹੀਂ ਦੇਣਾ। ਇਹਦਾ ਮਤਲਬ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਿਯਮ ਵੀ ਸਖਤ ਹੋਣਗੇ ਥੋੜ੍ਹੇ ਜਿਹੇ, ਕਾਨੂੰਨ ਵੀ ਨਵੇਂ ਸਿਰਿਓਂ ਬਣ ਸਕਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤਰੀਕੇ ਨਾਲ ਜੋ ਉਹਨਾਂ ਨਿਯਮ ਹੋਣਗੇ ਉਹਨੂੰ ਥੋੜ੍ਹਾ ਜਿਹਾ ਮਜ਼ਬੂਤ ਕਰ ਸਕਦੀ ਹੈ। ਪਰ ਦੇਖਣ ਵਾਲੀ ਗੱਲ ਹੈ ਹੁੰਦਾ ਕਦੋਂ ਹੈ, ਜਿਹੜੇ ਪਹਿਲਾਂ ਕੇਸ ਇਸ ਤਰ੍ਹਾਂ ਹੋਏ ਆ ਉਹਨਾਂ ਖਿਲਾਫ ਜਾਂਚ ਹੋਵੇਗੀ ਕਿ ਨਹੀਂ, ਇਸ ਮਾਮਲੇ ਵਿੱਚ ਕੀ ਬਣੇਗਾ ਇਹ ਸਮਾਂ ਦੱਸੇਗਾ। ਚਰਚਾ ਇਹ ਵੀ ਹੈ ਕਿ ਬੀਬੀ ਨੇ ਉਧਰਲੀ ਨਾਗਰਿਕਤਾ ਲੈਣ ਲਈ ਅਪਲਾਈ ਕਰ ਦਿੱਤਾ। ਸੋ ਦੇਖਦੇ ਹਾਂ ਮਾਮਲਾ ਕਿੱਧਰ ਜਾਂਦਾ ਹੈ। ਅੱਗੇ ਵਧਦੇ ਗੱਲ ਕਰਦੇ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਇਸ ਵੇਲੇ ਜਿਹੜੇ ਭ੍ਰਿਸ਼ਟਾਚਾਰ ਦੇ ਮਾਮਲੇ ਵੱਧ ਰਹੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਕੁਝ ਦਿਨ ਪਹਿਲਾਂ ਅਸੀਂ ਦੇਖਿਆ ਸੀ ਜਿਮਨੀ ਚੋਣ ਦੇ ਤਹਿਤ ਇੱਕ IPS ਅਫਸਰ ਦੇ ਖਿਲਾਫ ਕਾਰਵਾਈ ਹੋਈ, ਬੀਬੀ ਗਰੇਵਾਲ ਦੇ ਖਿਲਾਫ, IPS ਸੀ। ਉਸ ਤੋਂ ਬਾਅਦ ਇੱਕ ਹੋਰ SSP ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪਤਾ ਲੱਗਿਆ ਸੀ ਕਿ ਗੈਂਗਸਟਰਾਂ ਨੂੰ ਛਡਾਉਣ ਦੇ ਮਾਮਲੇ ਦੇ ਵਿੱਚ ਉਹਦਾ ਹੱਥ ਹੈ। ਫਿਰ ਕਹਿੰਦੇ ਨਹੀਂ, ਕਾਰਵਾਈ ਢਿੱਲੀ ਕੀਤੀ ਹੈ, ਇਸ ਕਰਕੇ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ। ਮੈਂ ਇੱਕ ਦਿਨ ਪਹਿਲਾਂ ਵੀ ਦੱਸਿਆ ਸੀ ਕਿ ਕੁਝ ਸਮੇਂ ਦੇ ਦੌਰਾਨ 54 ਅਫਸਰਾਂ ਨੂੰ ਸ਼ਾਰਟ ਲਿਸਟ ਕੀਤਾ ਗਿਆ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰਨੀ ਆ, ਪਰ ਅਜੇ ਤੱਕ ਉਸ ਕਾਰਵਾਈ ਨੂੰ ਕੀਤਾ ਨਹੀਂ ਗਿਆ। ਸਮੇਂ-ਸਮੇਂ ਤੇ ਖਬਰਾਂ ਆਉਂਦੀਆਂ ਨੇ, ਆਵਾਜ਼ਾਂ ਉੱਠਦੀਆਂ ਨੇ ਕਿ ਜਿਹੜੀਆਂ ਬਲੈਕ ਸ਼ੀਪਸ ਪ੍ਰਸ਼ਾਸਨ ਦੇ ਵਿੱਚ ਹੈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਰੌਲਾ ਪੈ ਕੇ ਹਟ ਜਾਂਦਾ, ਮਾਮਲੇ ਦਾ ਬਣਦਾ ਕੁਛ ਨਹੀਂਗਾ। ਮੌਜੂਦਾ ਸਮੇਂ ਦੇ ਵਿੱਚ ਵੀ ਕੋਸ਼ਿਸ਼ਾਂ ਤੇਜ਼ੀ ਨਾਲ ਕੀਤੀਆਂ ਜਾ ਰਹੀਆਂ ਨੇ। ਅਸੀਂ ਦੂਸਰੇ ਤੀਸਰੇ ਦਿਨ ਖਬਰ ਪੜ੍ਹ ਲੈਂਦੇ, ਕਦੀ ਕਿਸੇ ਅਖਬਾਰ ਦੀ ਸੁਰਖੀ ਬਣਿਆ ਹੁੰਦਾ ਕਿ ASI ਨੇ ਰਿਸ਼ਵਤ ਲੈ ਲਈ ਹੈ, ਕਿਤੇ ਖਬਰਾਂ ਦੀ ਤਹਿਸੀਲਦਾਰ ਦੀ, ਕਿਤੇ ਨਾਇਬ ਤਹਿਸੀਲਦਾਰ ਦੀ, ਕਿਤੇ ਪਟਵਾਰੀ ਦੀ, ਕਿਤੇ ਪੁਲਿਸ ਦੇ ਕਿਸੇ ਵੱਡੇ ਅਫਸਰ ਦੀ। ਵੱਖ-ਵੱਖ ਵਿਭਾਗ ਦੇ ਵਿੱਚ ਇਹ ਕੰਮ ਚੱਲਦਾ ਪਿਆ। ਕਦੀ ਟਰਾਂਸਪੋਰਟ ਵਿਭਾਗ ਦੇ ਵਿੱਚ ਆਉਂਦਾ, ਕਦੀ RTO ਦਫ਼ਤਰ ਦੇ ਖਬਰਾਂ ਆਉਂਦੀਆਂ ਨੇ। ਇਹ ਕੰਮ ਸਿਖਰਾਂ ਤੇ ਚੱਲਦਾ ਪਿਆ। ਸਰਕਾਰ ਕਹਿੰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ। ਭ੍ਰਿਸ਼ਟਾਚਾਰ ਦੇ ਨਾਲ ਨਾਲ ਸਰਕਾਰ ਕਹਿ ਰਹੀ ਹੈ ਕਿ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਆਮ ਲੋਕਾਂ ਨੂੰ, ਉਹਦੇ ਖਿਲਾਫ ਵੀ ਅਸੀਂ ਜਿਹੜੇ ਸਾਈਬਰ ਸਮੱਸਿਆ ਖਾਸ ਤੌਰ ਤੇ ਡਟ ਕੇ ਖੜੇ ਹਾਂ। ਆਹ ਕੁਛ ਦਿਨ ਪਹਿਲਾਂ ਲੁਧਿਆਣੇ ਤੋਂ ਖਬਰਾਂ ਆਈਆਂ ਸੀ ਕਿ ਲੁਧਿਆਣੇ ਦੇ ਵਿੱਚ ਸਾਈਬਰ ਮਾਮਲੇ ਵਧੇ ਆ, ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਵਧੇ ਆ। ਹੁਣ 150 ਮਿਊਲ ਖਾਤਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਮਿਊਲ ਖਾਤੇ ਕੀ ਆ? ਜਿਹੜੇ ਖਾਤੇ ਲੰਬੇ ਸਮੇਂ ਤੋਂ ਚੱਲੇ ਨਹੀਂ, 10-10 ਸਾਲ ਹੋ ਗਏ ਆ, ਇਹਨਾਂ ਦੇ ਵਿੱਚ ਪੈਸੇ ਟਰਾਂਸਫਰ ਕੀਤੇ ਜਾਂਦੇ ਆ। ਹੁਣ ਚਲਾਉਂਦਾ ਇਹਨੂੰ ਕੋਈ ਨਹੀਂਗਾ, ਪਰ ਇੱਕ ਹਿਸਾਬ ਦਾ ਖਾਤਾ ਚਿੱਟਾ ਕਰਨ ਦੇ ਲਈ, ਮਨੀ ਚਿੱਟੀ ਕਰਨ ਦੇ ਲਈ ਇਹਦੀ ਵਰਤੋਂ ਕੀਤੀ ਜਾਂਦੀ ਹੈ ਤੇ ਪਤਾ ਨਹੀਂ ਹੁੰਦਾ ਕੌਣ ਆਪਰੇਟ ਕਰ ਦਿੰਦਾ। ਇਹ ਜਦੋਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਹੁਣ ਸਰਕਾਰ ਕਹਿੰਦੀ ਹੈ ਕਿ ਅਸੀਂ 150 ਖਾਤੇ ਅਜਿਹੇ ਪਛਾਣੇ ਹੈ ਜਿਨ੍ਹਾਂ ਦੇ ਵਿੱਚ ਟ੍ਰਾਂਜੈਕਸ਼ਨ ਹੋਈ ਹੈ, ਉਹਨਾਂ ਨੂੰ ਰੱਖਿਆ ਹੀ ਇਸੇ ਕਰਕੇ ਸੀਗਾ ਕਿ ਜਿਹੜੇ ਬਲੈਕ ਮਨੀ ਆ ਉਹਨੂੰ ਵਾਈਟ ਕੀਤਾ ਜਾ ਸਕੇ। ਇਹ ਇੱਕ ਭਾਂਡਾ ਜਿਹੜਾ ਹੁਣ ਭੰਨਿਆ, ਇਹ ਆਉਂਦੇ ਸਮੇਂ ਦੌਰਾਨ ਤੁਸੀਂ ਮੰਨ ਕੇ ਚੱਲਿਓ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਕੇਸ ਸਾਹਮਣੇ ਨਿਕਲਣੇ ਆ। ਦਰਅਸਲ ਦੱਖਣੀ ਸੂਬੇ ਦੇ ਵਿੱਚੋਂ 3 ਬੰਦੇ ਫੜੇ ਗਏ ਸੀ ਜਿਨ੍ਹਾਂ ਨੇ ਨਾਮ ਲਿਆ ਕਿ ਇਹ ਕੰਮ ਪੰਜਾਬ ਦੇ ਵਿੱਚ ਵੀ ਚੱਲਦਾ ਪਿਆ। ਅਸੀਂ ਕੁਝ ਸਮਾਂ ਪਹਿਲਾਂ ਮੋਹਾਲੀ ਤੋਂ ਖਬਰਾਂ ਵੀ ਦੇਖੀਆਂ ਸੀ ਕਿ ਮੋਹਾਲੀ ਦੇ ਵਿੱਚ ਵੀ ਇਹ ਕੰਮ ਚੱਲਦਾ ਹੈ। ਇੱਕ ਕਾਲ ਸੈਂਟਰ ਫੜਿਆ ਗਿਆ, ਉੱਥੇ ਵੀ ਸਾਰਾ ਕੁਝ ਹੋ ਰਿਹਾ ਸੀ, ਉੱਥੋਂ ਵੀ ਲੋਕਾਂ ਨੂੰ ਠੱਗਣ ਦਾ ਕੰਮ ਚੱਲਦਾ ਸੀ। ਦਿੱਲੀ ਤੋਂ ਕਦੀ ਖਬਰ ਆ ਜਾਂਦੀ ਹੈ ਕਾਲ ਸੈਂਟਰ ਫੜਿਆ ਗਿਆ। ਅਮਰੀਕਾ ਦੇ ਵਿੱਚ ਬੈਠੇ ਬਜ਼ੁਰਗਾਂ ਨੂੰ ਪੈਨਸ਼ਨ ਦੇ ਨਾਂ ਤੇ ਠੱਗਿਆ ਜਾ ਰਿਹਾ। ਹੁਣ ਮਿਊਲ ਖਾਤਿਆਂ ਦੇ ਰਾਹੀਂ ਵੀ ਇਹ ਸਾਰੀਆਂ ਕਾਰਵਾਈਆਂ ਹੋ ਰਹੀਆਂ ਨੇ। ਇਸ ਤੋਂ ਇਲਾਵਾ ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ ਕਿ ਪੰਜਾਬ ਦੇ ਵਿੱਚ ਤਾਂ ਪੂਰੇ ਭਾਰਤ ਦੇ ਵਿੱਚ ਕਹਿ ਲਈਏ ਡਿਜੀਟਲ ਅਰੈਸਟ ਦੇ ਮਾਮਲੇ ਬਹੁਤ ਤੇਜ਼ੀ ਨਾਲ ਵੱਧ ਰਹੇ ਆ। ਪਰ ਇਹਦੇ ਵਿੱਚ ਇੱਕ ਸਮਝਣ ਵਾਲੀ ਗੱਲ ਹੈ ਕਿ ਜਿਹੜੇ ਬੰਦੇ ਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਜਾਂ ਜਿਹੜਾ ਬੰਦਾ ਪੈਸੇ ਪਾ ਵੀ ਦਿੰਦਾ, ਉਹ ਅਸਾਮੀ ਤਕੜੀ ਹੁੰਦੀ ਆ। ਮਾੜੇ ਮੋਟੇ ਬੰਦੇ ਨੂੰ ਡਿਜੀਟਲ ਅਰੈਸਟ ਨਹੀਂ ਕੀਤਾ ਜਾਂਦਾ। ਜਿਹੜਾ ਬੰਦਾ ਚੰਗੀ ਪੋਸਟ ਤੇ ਸੀ, ਜਿਹਦੀ ਕਰੋੜਾਂ ਰੁਪਏ ਸੈਲਰੀ ਸੀ, ਜਿਹਦੇ ਕੋਲ ਕਰੋੜਾਂ ਨਹੀਂ ਅਰਬਾਂ ਰੁਪਈਆ ਜਾਂ ਕਰੋੜਾਂ ਰੁਪਈਆ, ਉਸ ਬੰਦੇ ਨੂੰ ਡਿਜੀਟਲ ਅਰੈਸਟ ਕੀਤਾ ਜਾ ਰਿਹਾ ਹੈ। ਹੁਣ ਸਵਾਲ ਇਹ ਉੱਠਦਾ ਪਿਆ ਕਿ ਜਿਹੜੇ ਉੱਪਰਲੇ ਪਾਸੇ ਬੈਠੇ ਕਹਿੰਦੇ ਅਸੀਂ ਨਕਲੀ ਨਕਲੀ CBI ਦੇ ਅਫਸਰ ਬਣੇ ਆ, ਜੱਜ ਨਕਲੀ ਬਣੇ ਆ, ਅਦਾਲਤ ਉਹਨਾਂ ਦੀ ਆਪਣੀ ਹੈ, ED ਦੇ ਅਧਿਕਾਰੀ ਨਕਲੀ ਬਣੇ ਆ, ਉਹਨਾਂ ਨੂੰ ਇਹ ਸਾਰਾ ਕੁਝ ਕਿਵੇਂ ਪਤਾ ਲੱਗਦਾ ਕਿ ਇਸ ਬੰਦੇ ਦੇ ਖਾਤੇ ਦੇ ਵਿੱਚ ਪੈਸੇ ਨੇ? ਜਾਂ ਤਾਂ ਕਿਸੇ ਦਾ ਡਾਟਾ ਉੱਥੇ ਤੱਕ ਪਹੁੰਚਦਾ ਪਿਆ, ਜਾਂ ਕੋਈ ਡਾਟਾ ਕੰਪਨੀਆਂ ਵੇਚ ਰਹੀਆਂ ਨੇ, ਦੋਨਾਂ ਦੇ ਵਿੱਚੋਂ ਇੱਕ ਗੱਲ ਹੈ, ਜਾਂ ਤੀਸਰੀ ਗੱਲ ਇਹਦੇ ਵਿੱਚ ਕੋਈ ਮਿਲੀ ਭੁਗਤ ਹੋ ਸਕਦੀ ਹੈ। ਕਿਉਂਕਿ ਮੈਂ ਪਿਛਲੇ ਕੁਝ ਸਮੇਂ ਦੌਰਾਨ ਡਿਜੀਟਲ ਅਰੈਸਟ ਕੇਸਾਂ ਦੇ ਉੱਪਰ ਆਪਾਂ ਸਟੱਡੀ ਕਰ ਰਹੇ ਹਾਂ ਕਿ ਆਖਰ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਜ਼ਿਆਦਾ ਆਪਣੀ ਗ੍ਰਿਫਤ ਵਿੱਚ ਲਿਆਂਦਾ, ਤੇ ਦੇਖਣ ਵਿੱਚ ਆਇਆ ਕਿ ਬਹੁਤ ਜ਼ਿਆਦਾ ਵੱਡੇ ਲੋਕ ਜਾਂ ਜਿਨ੍ਹਾਂ ਦੀ ਕਰੋੜਾਂ ਰੁਪਏ ਦੀ ਸੈਲਰੀ ਸੀ, ਟਰਨਓਵਰ ਆ ਕੰਪਨੀਆਂ ਦਾ, ਉਹਨਾਂ ਨੂੰ ਡਿਜੀਟਲ ਅਰੈਸਟ ਕੀਤਾ ਜਾ ਰਿਹਾ। ਆਮ ਬੰਦੇ ਨਾਲ ਠੱਗੀਆਂ ਦਾ, ਕਿਉਂਕਿ ਆਮ ਬੰਦੇ ਨਾਲ ਹੋ ਜਾਂਦੀਆਂ, ਪਰ ਇਹ ਵੱਡੇ ਬੰਦੇ ਨੇ, ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੜਬੜੀਆਂ ਜ਼ਰੂਰ ਹੈ। ਇਹਦਾ ਮਤਲਬ ਇਹਦੇ ਵਿੱਚ ਕੋਈ ਸ਼ਹਿ ਦਿੰਦਾ ਪਿਆ, ਇਹਦਾ ਮਤਲਬ ਹੈ ਇਹਦੇ ਵਿੱਚ ਕੋਈ ਸੂਹ ਵੀ ਦਿੰਦਾ ਪਿਆ। ਦੂਸਰੀ ਗੱਲ, ਅਸੀਂ ਡਾਟੇ ਦੀ ਗੱਲ ਕੀਤੀ ਹੈ। ਪਿਛਲੇ ਸਮੇਂ ਦੌਰਾਨ ਖਬਰਾਂ ਆਈਆਂ ਸੀ ਕਿ 50-50 ਰੁਪਈਏ ਦੇ ਵਿੱਚ ਤੁਹਾਡਾ ਡਾਟਾ ਜਿਹੜਾ ਹੈ ਨਾ ਉਹ ਵਿਕਦਾ ਪਿਆ। ਆ ਕੁਛ ਦਿਨ ਪਹਿਲਾਂ ਇੱਕ ਫੋਨ ਆਇਆ ਮੈਨੂੰ, ਮੁੱਖ ਮੰਤਰੀ ਦਫ਼ਤਰ ਤੋਂ ਬੋਲਦੇ ਹਾਂ ਜੀ ਅਸੀਂ। ਉਹ ਕਹਿੰਦੇ ਤੁਹਾਡੇ ਬਿਜਲੀ ਦਾ ਬਿੱਲ ਕਿੰਨਾ ਆਉਂਦਾ? ਚਲੋ ਸਾਰੀਆਂ ਗੱਲਾਂ ਪੁੱਛੀਆਂ, ਪੁੱਛਿਆ ਮੁਫਤ ਆਉਂਦਾ ਕਿੰਨਾ ਆਉਂਦਾ, ਮੈਂ ਦੱਸਿਆ ਬਿੱਲ ਆਇਆ ਕਿੰਨਾ ਆਇਆ, ਸਾਰਾ ਕੁਝ ਦੱਸਿਆ। ਪਰ ਮੈਂ ਉਹਨਾਂ ਨੇ ਇੱਕ ਸਵਾਲ ਪੁੱਛਿਆ, ਮੈਂ ਕਿਹਾ ਜੀ ਤੁਸੀਂ ਨੰਬਰ ਕਿੱਥੋਂ ਲਿਆ? ਉਹ ਕਹਿੰਦੇ ਸਾਡੇ ਕੋਲ ਪੰਜਾਬ ਦੇ ਸਾਰੇ ਲੋਕਾਂ ਦੇ ਨੰਬਰ ਹੈ। ਵੀ ਤੁਸੀਂ ਆਪ ਦੱਸੋ ਕਿ ਉਹ ਨੰਬਰ ਉੱਥੇ ਤੱਕ ਪਹੁੰਚੇ ਕਿਵੇਂ ਹੋ ਸਕਦੇ ਆ? ਇਹ ਇੱਕ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੁੱਦਾ ਬਹੁਤ ਵੱਡਾ ਬਣ ਜੇ, ਕਿਉਂਕਿ ਤੁਹਾਡੇ ਨੰਬਰ ਉੱਥੇ ਪਹੁੰਚਣੇ, ਤੁਹਾਡੇ ਪਿਤਾ ਜੀ ਦਾ ਨਾਮ, ਤੁਹਾਡਾ ਐਡਰੈਸ ਉਹਨਾਂ ਕੋਲ ਪਹੁੰਚਿਆ, ਤੇ ਜੇ ਸਾਰੀਆਂ ਚੀਜ਼ਾਂ ਪਹੁੰਚ ਗਈਆਂ ਨੇ ਤੇ ਤੁਹਾਡੇ ਜਿਹੜੇ ਸਬੂਤ ਲੱਗੇ ਆ ਨਾਲ, ਆਧਾਰ ਕਾਰਡ ਹੈ, ਪੈਨ ਕਾਰਡ ਹੈ, ਕੀ ਸਾਰਾ ਕੁਝ ਸੁਰੱਖਿਅਤ ਹੈ ਜਾਂ ਨਹੀਂ ਹੈ?
ਨਾਲੇ ਮੁੱਖ ਮੰਤਰੀ ਦਫ਼ਤਰ ਚੋਂ ਫੋਨ ਕਰਕੇ ਪੁੱਛਣ ਦੀ ਜ਼ਰੂਰਤ ਕਿਉਂ ਪੈਂਦੀ ਹੈ? ਇਹ ਸਵਾਲ ਬਹੁਤ ਵੱਡਾ ਹੈ। ਇਹਦਾ ਰੌਲਾ ਆਉਣ ਵਾਲੇ ਸਮੇਂ 'ਚ ਪੈ ਸਕਦਾ। ਹਾਲਾਂਕਿ ਪੰਜਾਬ ਦੇ ਵਿੱਚ ਨਹੀਂ, ਇਹ ਦੂਜੇ ਸੂਬਿਆਂ ਵਿੱਚ ਵੀ ਹੈ। ਕਿ ਵਾਕਈ ਮੁੱਖ ਮੰਤਰੀ ਦਫ਼ਤਰ ਚੋਂ ਫੋਨ ਆਉਂਦਾ ਪਿਆ ਜਾਂ ਨਹੀਂ, ਇਹਦੇ ਬਾਰੇ ਖਬਰਾਂ ਕਈ ਤਰ੍ਹਾਂ ਦੀਆਂ ਨੇ। ਅਸੀਂ ਵੀ ਆਪਣੇ ਪੱਧਰ ਤੇ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੋ ਕੁਛ ਇਸ ਵੇਲੇ ਹੋ ਰਿਹਾ ਇਹ ਲੁੱਟ ਖੋਹ ਦੇ ਨਵੇਂ ਤਰੀਕੇ ਨੇ। ਭਾਈ ਅੜਿੱਕੇ ਨਾ ਜਿਓ, ਕਿਸੇ ਵੀ ਫੋਨ ਦੇ ਆਧਾਰ ਤੇ ਤੁਹਾਨੂੰ ਲਿੰਕ ਭੇਜ ਦਿੱਤਾ ਜਾਊਗਾ। ਸਰਵੇ ਹੈ ਜੀ, ਮੁੱਖ ਮੰਤਰੀ ਦਫ਼ਤਰ 'ਚੋਂ ਸਰਵੇ ਕਰਾਇਆ ਜਾਂਦਾ। ਲਿੰਕ ਤੇ ਕਲਿੱਕ ਕਿਸੇ ਤੇ ਨਹੀਂ ਕਰਨਾ, ਚਾਹੇ ਮੁੱਖ ਮੰਤਰੀ ਦਫ਼ਤਰ ਤੋਂ ਹੈ, ਚਾਹੇ ਕਿਸੇ ਬੈਂਕ ਦੇ ਵਿੱਚੋਂ ਹੈ, ਚਾਹੇ ਕਿਤੇ ਹੋਵੇ। ਬੈਂਕ ਵਾਲੇ ਕਦੀ ਫੋਨ ਨਹੀਂ ਕਰਨਗੇ, ਪਰ ਫਿਰ ਵੀ ਠੱਗੇ ਨਾ ਜਾਇਓ, ਇਹ ਕੰਮ ਬਹੁਤ ਵੱਡੇ ਪੱਧਰ ਤੇ ਚੱਲਦਾ ਪਿਆ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ sheikh hasina ਦੀ। sheikh hasina ਵਾਜ਼ਿਦ ਦੇ ਖਿਲਾਫ ਅੱਜ ਉੱਥੋਂ ਦੀ ਇੱਕ ਅਦਾਲਤ ਨੇ ਫੈਸਲਾ ਕੀਤਾ ਤੇ ਫੈਸਲਾ ਬਹੁਤ ਵੱਡਾ ਹੈ। sheikh hasina ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਹਾਲਾਂਕਿ ਇਸ ਵੇਲੇ ਉੱਥੋਂ ਦਾ ਸਾਬਕਾ ਗ੍ਰਹਿ ਮੰਤਰੀ ਤੇ sheikh hasina ਉਹ ਭਾਰਤ ਵਿੱਚ ਪਨਾਹ ਲੈ ਰਹੇ ਨੇ, ਭਾਰਤ ਵਿੱਚ ਰਹਿ ਰਹੇ ਨੇ। ਇਹਦਾ ਵੀ ਰੌਲਾ ਪੈਂਦਾ ਪਿਆ। ਉੱਥੋਂ ਦੀ ਸਰਕਾਰ, ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਦੋਹਾਂ ਨੂੰ ਇੱਥੇ ਭੇਜਣਾ ਚਾਹੀਦਾ, ਇਹਨਾਂ ਨੇ ਇੱਥੇ ਕੁਝ ਅਜਿਹਾ ਕੰਮ ਕੀਤਾ ਜਿਹਦੇ ਸਜ਼ਾ ਨੂੰ ਮਿਲਣੀ ਚਾਹੀਦੀ ਹੈ। 1400 ਵਿਦਿਆਰਥੀਆਂ ਦੀ ਮੌਤ ਹੋਈ ਉਸ ਵਿਦਰੋਹ ਦੇ ਵਿੱਚ ਜਦੋਂ ਬੰਗਲਾਦੇਸ਼ ਵਿੱਚ ਤਖਤਾ ਪਲਟ ਕੀਤਾ ਗਿਆ। ਦੋਸ਼ ਲੱਗਿਆ ਇਸ ਸਭ ਦਾ sheikh hasina ਦੇ ਉੱਪਰ ਕਿ ਵਿਦਿਆਰਥੀਆਂ ਦਾ ਅੰਦੋਲਨ ਹੋਇਆ ਸੀ ਜਿਹੜਾ 1400 ਵਿਦਿਆਰਥੀਆਂ ਦੀ ਮੌਤ ਹੋਈ ਸੀ, ਉਹਦੇ ਵਿੱਚ ਦੋਸ਼ੀ ਇਹੀ ਹੈ। ਮਨੁੱਖਤਾ ਦੇ ਖਿਲਾਫ ਇੱਕ ਬਹੁਤ ਵੱਡਾ ਅਪਰਾਧ ਇਹਨੂੰ ਮੰਨਿਆ ਗਿਆ, ਕਿਉਂਕਿ ਉਸ ਵੇਲੇ ਦੀ ਏਜੰਸੀਆਂ ਨੇ ਅੰਦੋਲਨ ਨੂੰ ਰੋਕਣ ਦੇ ਲਈ ਜਿਹੜੇ ਹਥਕੰਡੇ ਅਪਣਾਉਣੇ ਸੀ ਉਹ ਅਪਣਾਏ। ਜਦੋਂ ਤਖਤਾ ਪਲਟ ਕੀਤਾ ਗਿਆ, 20 ਮਿੰਟ ਦਾ ਜੇ ਵਕਫਾ ਹੋਰ ਰਹਿ ਜਾਂਦਾ, 20 ਮਿੰਟ ਦਾ ਗੈਪ ਵਿੱਚ ਪੈ ਜਾਂਦਾ, ਤੇ ਸ਼ਾਇਦ sheikh hasina ਇਸ ਦੁਨੀਆ ਤੇ ਹੋਣੀ ਸੀ ਕਿ ਨਹੀਂ, ਇਹ ਕਿਹਾ ਨਹੀਂ ਜਾ ਸਕਦਾ। ਕਿਉਂਕਿ ਅਸੀਂ ਕੁਝ ਮੁਲਕਾਂ ਦੇ ਵਿੱਚ ਜਦੋਂ ਤਖਤਾ ਪਲਟਿਆ ਤੇ ਦੇਖਿਆ ਕਿ ਲੋਕਾਂ ਦੇ ਗੁੱਸੇ ਨੇ, ਲੋਕਾਂ ਦੇ ਰੋਹ ਨੇ ਕਿਸ ਤਰ੍ਹਾਂ ਹੱਦਾਂ ਪਾਰ ਕੀਤੀਆਂ। ਨੇਪਾਲ ਇਸ ਦੀ ਉਦਾਹਰਨ ਹੈ। ਸਾਬਕਾ ਪ੍ਰਧਾਨ ਮੰਤਰੀ ਦੀ ਘਰਵਾਲੀ ਨੂੰ ਅੱਗ ਲਾ ਕੇ ਫੂਕ ਦਿੱਤਾ, ਮਾਰ ਦਿੱਤਾ। ਉੱਥੋਂ ਦੇ ਵੱਡੇ ਵੱਡੇ ਚਿਹਰਿਆਂ ਨੂੰ, ਜਿਹੜੇ ਕਦੀ ਵਿਦੇਸ਼ ਮੰਤਰੀ ਸੀ, ਜਿਹੜੇ ਰੱਖਿਆ ਮੰਤਰੀ ਸੀ, ਠੁੱਡੇ ਮਾਰ-ਮਾਰ ਕੇ ਲੋਕਾਂ ਨੇ ਭਜਾਇਆ ਕਿ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਤੇ ਲੋਕਾਂ ਦਾ ਸੋਚਿਆ ਨਹੀਂ। ਮੈਂ ਇਸ ਕਰਕੇ ਕਿਹਾ ਕਿ sheikh hasina ਦਾ ਪਤਾ ਨਹੀਂ ਉਸ ਮੁਲਕ ਦੇ ਵਿੱਚ ਕੀ ਬਣਦਾ। ਹੋ ਸਕਦਾ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਹੋ ਸਕਦਾ ਕਿ ਲੋਕ ਆਪਣੇ ਤਰੀਕੇ ਨਾਲ ਹੀ ਕੁੱਟਮਾਰ ਕਰਨ ਦੇ ਰਾਹ ਤੁਰ ਜਾਂਦੇ, ਤੇ ਕਿਸ ਤਰ੍ਹਾਂ ਦੇ ਨਤੀਜੇ ਆਉਣੇ ਸੀ, ਕਿਸ ਰਾਹ ਨਾਲ ਜਾਣਾ ਸੀ, ਮਸਲਾ ਪਤਾ ਨਹੀਂ। ਪਰ ਠੀਕ ਹੈ, ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਈ। ਉੱਥੋਂ ਦਾ ਗ੍ਰਹਿ ਮੰਤਰੀ ਵੀ, ਜਿਹੜਾ ਹੁਣ ਸਾਬਕਾ ਗ੍ਰਹਿ ਮੰਤਰੀ, ਉਹ ਭਾਰਤ ਵਿੱਚ ਰਹਿ ਰਹੇ ਨੇ। ਹੁਣ ਲੀਥਲ ਫੋਰਸ ਦਾ ਇਸਤੇਮਾਲ ਕੀਤਾ ਗਿਆ, ਇਸ ਤਰ੍ਹਾਂ ਦੇ ਦੋਸ਼ ਵੀ ਲੱਗੇ ਆ, ਜਿਹਦੇ ਤਹਿਤ ਕਾਰਵਾਈ ਕੀਤੀ ਹੈ। ਹੁਣ ਉੱਥੋਂ ਦੀ ਅਦਾਲਤ ਨੇ ਤਾਂ ਕਹਿਤਾ ਕਿ ਜਿਹੜੀ ਸਜ਼ਾ ਆ ਅਸੀਂ ਉਹ ਸੁਣਾ ਦਿੱਤੀ ਹੈ, ਤੇ ਸਜ਼ਾ ਜਲਦੀ ਤੋਂ ਜਲਦੀ ਹੁਣ ਕਹਿੰਦੇ ਉਹਨੂੰ ਭਾਰਤ ਤੋਂ ਬੰਗਲਾਦੇਸ਼ ਭੇਜਿਆ ਜਾਵੇ ਤਾਂ ਕਿ ਜਿਹੜੀ ਸਜ਼ਾ ਸੁਣਾਈ ਹੈ ਇਹਨੂੰ ਪੂਰਾ ਕੀਤਾ ਜਾਵੇ। ਪਰ ਸਵਾਲ ਇਹ ਉੱਠਦਾ ਪਿਆ ਕਿ sheikh hasina ਹੁਣ ਉੱਥੇ ਜਾਣਗੇ? ਦੂਸਰੀ ਗੱਲ ਦੇਖੋ, International Crime Tribunal ਇਹ ਉਹ ਅਦਾਲਤ ਹੈ ਜਿਹੜੀ ਕਦੀ sheikh hasina ਨੇ ਹੀ ਬਣਾਈ ਸੀ ਸਪੈਸ਼ਲ।
1971 ਦੇ ਵਿੱਚ ਜਦੋਂ ਪਾਕਿਸਤਾਨ ਬੰਗਲਾਦੇਸ਼ ਦੇ ਵਿੱਚ ਪਾੜ ਪੈਂਦਾ, ਅਲੱਗ ਹੁੰਦੇ ਨੇ, ਨਵਾਂ ਬਣਦਾ, ਉਸ ਵੇਲੇ ਜਿਹੜੇ ਲੋਕਾਂ ਨੂੰ ਮਾਰ ਦਿੱਤਾ ਗਿਆ, ਜਿਹੜੇ ਲੋਕਾਂ ਨੂੰ ਕਤਲ ਕੀਤਾ ਗਿਆ, ਜਿਹੜੇ ਲੋਕਾਂ ਦੇ ਨਾਲ ਔਰਤਾਂ ਨਾਲ ਅਤਿਆਚਾਰ ਹੋਇਆ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਇਹ ਅਦਾਲਤ ਜਿਹੜੀ ਹੈ ਬਣਾਈ ਗਈ। ਪਰ ਕਾਨੂੰਨ ਜਿਹੜਾ ਆ ਬਣਨ ਨੂੰ ਸਮਾਂ ਲੱਗ ਗਿਆ। 2010 ਦੇ ਕਰੀਬ ਇਹਨੂੰ ਮਾਨਤਾ ਮਿਲੀ ਤਾਂ ਫਿਰ ਜਾ ਕੇ ਇਹ ਅਦਾਲਤ ਬਣਾ ਦਿੱਤੀ ਗਈ। ਪਰ ਅੱਜ ਉਹੀ ਅਦਾਲਤ ਨੂੰ ਜਿਹਨੂੰ sheikh hasina ਨੇ ਬਣਾਇਆ ਸੀ, ਉਹਨੇ ਹੀ ਉਹਦੇ ਖਿਲਾਫ ਸਜ਼ਾ ਦਿੱਤੀ ਹੈ। ਹੁਣ ਦੇਖਦੇ ਹਾਂ ਇਹਦੀ ਵਾਪਸੀ ਹੁੰਦੀ ਹੈ ਕਿ ਨਹੀਂ, ਪਰ ਇੰਨਾ ਜ਼ਰੂਰ ਹੈ sheikh hasina ਦੇ ਮੁੰਡੇ ਨੇ ਕਿਹਾ ਕਿ ਸਾਨੂੰ ਤਾਂ ਪਤਾ ਹੀ ਸੀ ਕਿ ਫਾਂਸੀ ਸਜ਼ਾ ਦੇਣੀ ਹੈ, ਅਸੀਂ ਤਾਂ ਇਸੇ ਕਰਕੇ ਕਹਿੰਦੇ ਕਿ ਭਾਰਤ ਵਿੱਚ ਉਹ ਬਿਲਕੁਲ ਸੁਰੱਖਿਅਤ ਹੈ। ਭਾਰਤ ਸਰਕਾਰ ਦਾ ਇਸ ਤੇ ਅਜੇ ਤੱਕ ਕੋਈ ਸਪਸ਼ਟੀਕਰਨ, ਕੋਈ ਬਿਆਨ ਆਇਆ ਨਹੀਂ। ਕਿਸ ਤਰ੍ਹਾਂ ਦੇ ਹਾਲਾਤ ਬਣਦੇ ਹੈ, ਕੀ ਫੈਸਲਾ ਲਿਆ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਾਂਦੇ ਜਾਂਦੇ ਗੱਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਕਰਦੇ ਹਾਂ। ਪੰਜਾਬ ਯੂਨੀਵਰਸਿਟੀ 'ਚ ਜਿਸ ਤਰ੍ਹਾਂ ਰੋਸ ਵਧਿਆ, ਰੋਸ ਪ੍ਰਦਰਸ਼ਨ ਜਾਰੀ ਹੈ, ਵਿਦਿਆਰਥੀਆਂ ਨੇ ਧਰਨਾ ਲਾਇਆ ਸੀ, ਉਹ ਗੱਲ ਅਜੇ ਤੱਕ ਖਤਮ ਹੁੰਦੀ ਦਿਖਾਈ ਨਹੀਂ ਦੇ ਰਹੀ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਜਿਹੜੀਆਂ ਚੋਣਾਂ ਨੇ ਸੈਨੇਟ ਦੀਆਂ, ਉਹ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਪਰ ਸਰਕਾਰ ਇਸ ਗੱਲ ਤੇ ਹਾਮੀ ਭਰਨ ਨੂੰ ਅਜੇ ਤੱਕ ਤਿਆਰ ਨਹੀਂ, ਕੇਂਦਰ ਸਰਕਾਰ। ਵਿਦਿਆਰਥੀਆਂ ਨੇ ਕਿਹਾ ਕਿ ਅਸੀਂ ਪੇਪਰ ਨਹੀਂ ਹੋਣ ਦੇਣੇ। ਉਹਨਾਂ ਨੇ ਪ੍ਰੀਖਿਆਵਾਂ ਦਾ ਬਾਈਕਾਟ ਵੀ ਕਰ ਦਿੱਤਾ। ਬਹੁਤ ਸਾਰੇ ਲੋਕ ਕਹਿ ਰਹੇ ਸੀਗੇ ਕਿ ਲਓ ਜੀ, ਇਹ ਤਾਂ ਵਿਦਿਆਰਥੀਆਂ ਨੂੰ ਚੱਕ ਕੇ ਇਹਨਾਂ ਦੇ ਕੋਲੋਂ ਕੰਮ ਕਰਾਤਾ। ਦਰਅਸਲ ਚੱਕ ਕੇ ਕਿਸੇ ਨੇ ਕੰਮ ਨਹੀਂ ਕਰਾਇਆ। ਉੱਥੋਂ ਦੇ ਕੁਝ ਕੁ ਸਟਾਫ ਦਾ, ਉੱਥੋਂ ਦੇ ਕਰਮਚਾਰੀਆਂ ਦਾ ਗੁੱਸਾ ਵੀ ਸਿਖਰਾਂ ਤੇ ਹੈ। ਉਹ ਵੀ ਇਸ ਗੱਲ ਦੇ, ਕੇਂਦਰ ਦੇ ਇਸ ਫੈਸਲੇ ਨਾਲ ਸਹਿਮਤ ਬਿਲਕੁਲ ਵੀ ਨਹੀਂ ਗੇ। ਉਹਨਾਂ ਦਾ ਵੀ ਕਹਿਣਾ ਹੈ ਕਿ ਜੇ ਇਸ ਤਰ੍ਹਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਗੱਲ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਹੋਣੀ। ਹੁਣ ਵਿਦਿਆਰਥੀ ਕਹਿ ਰਹੇ ਨੇ ਕਿ ਸੈਨੇਟ ਦੀਆਂ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਹਾਲਾਂਕਿ ਪੰਜਾਬ ਦੇ ਕੁਝ ਕੁ ਮੰਤਰੀ ਜਿਨ੍ਹਾਂ ਦੇ ਯਾਰਾਨੇ ਅੱਜ ਕੱਲ੍ਹ ਉੱਪਰਲੇ ਪਾਸੇ ਹੈ, ਉਹ ਕਹਿੰਦੇ ਆ ਕਿ ਨਹੀਂ ਜੀ, ਇਹ ਤਾਂ ਵਿਦਿਆਰਥੀਆਂ ਨੂੰ ਅੱਗ ਲਾਉਣ ਵਾਲਾ ਕੰਮ ਕੀਤਾ ਇਹਨਾਂ ਨੇ, ਇਹਨਾਂ ਤੋਂ ਚੱਕ ਚਕਾ ਕੇ ਕਿਸੇ ਨੇ ਕਰਾਤਾ ਸਾਰਾ ਕੁਝ। ਦਰਅਸਲ ਇਹ ਗੱਲ ਨਹੀਂ ਗੀ। ਅਸਲ ਦੇ ਵਿੱਚ ਜਿਹੜੇ ਵਿਦਿਆਰਥੀ ਉੱਥੇ ਪੜ੍ਹੇ ਹੈ, ਜਿਹੜੇ ਲੋਕ ਉੱਥੋਂ ਪੜ੍ਹੇ ਹੈ, ਜਿਹੜੇ ਨੌਕਰੀਆਂ ਕਰ ਰਹੇ ਨੇ, ਉਹਨਾਂ ਦਾ ਕਹਿਣਾ ਕਿ ਅਸੀਂ ਇਹ ਧੱਕਾ ਨਹੀਂ ਹੋਣ ਦੇਣਾ। ਵਿਦਿਆਰਥੀ ਪ੍ਰਦਰਸ਼ਨ ਕਰ ਰਹੇ ਹੈ, ਪੇਪਰ ਕੈਂਸਲ ਹੈ, ਪ੍ਰੀਖਿਆ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਨੋਟੀਫਿਕੇਸ਼ਨ ਵੀ ਬਕਾਇਦਾ ਇਹਦਾ ਜਾਰੀ ਕਰ ਦਿੱਤਾ ਗਿਆ। ਪਰ ਸਵਾਲ ਇਹ ਉੱਠਦਾ ਪਿਆ ਕਿ ਕੇਂਦਰ ਸਰਕਾਰ ਜਿਹੜਾ ਫੈਸਲਾ ਉਨੀ ਨੋਟੀਫਿਕੇਸ਼ਨ ਸੰਬੰਧੀ ਲੈਣਾ ਸੈਨੇਟ ਚੋਣਾਂ ਦਾ, ਉਹ ਕਦੋਂ ਲਵੇਗੀ, ਲੈਂਦੀ ਹੈ ਕਿ ਨਹੀਂ, ਇਹ ਸਮਾਂ ਦੱਸੇਗਾ। ਪਰ ਪੰਜਾਬ ਦੇ ਸਿਆਸਤਦਾਨ, ਪੰਜਾਬ ਦੇ ਲੋਕ ਇਸ ਮਾਮਲੇ ਤੇ ਇਕਜੁੱਟ ਨੇ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ ਮੈਨੂੰ navjeet ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।